ਇਤਿਹਾਸਕ ਸ਼ਹਿਰ ਨੂਰਮਹਿਲ ਦੇ ਬਹੁਤ ਹੀ ਸਤਿਕਾਰਯੋਗ ਤੇ ਰੌਸ਼ਨ ਦਿਮਾਗ ਸਾਰੀਆਂ ਸ਼ਖਸੀਅਤਾਂ, ਵੀਰਾਂ, ਭੈਣਾਂ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੀਟਿੰਗ ਦਾ ਸੱਦਾ ਪੱਤਰ ਦੇਣ ਤੋਂ ਬਾਅਦ ਬਹੁਤ ਸਾਡੇ ਸਾਥੀਆਂ ਦੇ ਦਿਮਾਗ 'ਚ ਸ਼ਾਇਦ ਆਉਂਦੀ ਹੋਣੀ ਆ ਵੀ ਪਤਾ ਨਹੀਂ ਮੈਡਮ ਨੇ ਸੱਦਿਆ, ਉੱਥੇ ਕੀ ਮੁੱਦਾ ਹੋਣਾ, ਕੀ ਗੱਲਬਾਤ ਹੋਣੀ ਆ ਜਾਂ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਹੋਣਾ। ਇਹ ਸੁਭਾਵਿਕ ਸੀਗਾ ਕਿਉਂਕਿ ਇੱਥੇ ਇਹ ਪਹਿਲੀ ਮੀਟਿੰਗ ਹੋ ਰਹੀ ਸੀਗੀ। ਭਾਵੇਂ ਕਿ ਜਿੱਥੇ ਜਿੱਥੇ ਵੀ ਅਸੀਂ ਗਏ ਹਾਂ ਤੇ ਸਾਨੂੰ ਸਭ ਨੇ ਬੜਾ ਪੋਜ਼ੀਟਿਵ ਰਿਸਪੌਂਸ ਦਿੱਤਾ ਸੀਗਾ। ਅੱਜ ਦੀ ਮੀਟਿੰਗ ਦੇ ਵਿੱਚ ਜਿੱਦਾਂ MLA ਸਾਹਿਬ ਨੇ ਸਾਰਾ ਤਕਰੀਬਨ ਜਿੰਨਾ ਕੁ ਪਿੱਛੇ ਅਪਡੇਟ ਸੀ, ਚਾਹੇ ਸਕੂਲ ਦਾ, ਚਾਹੇ ਸੀਵਰੇਜ ਦਾ, ਚਾਹੇ ਛੱਪੜਾਂ ਦਾ, ਉਹ ਦੇ ਦਿੱਤਾ। ਪਰ ਇਸ ਤੋਂ ਪਹਿਲਾਂ ਮੈਂ ਇੱਕ ਥੋੜ੍ਹੀ ਜਿਹੀ ਗੱਲ ਸਪਸ਼ਟ ਕਰ ਦੇਵਾਂ ਕਿ ਇੱਥੇ ਆਪਣੇ ਆਉਣ ਦਾ ਮਕਸਦ ਜਾਂ MLA ਸਾਹਿਬ ਦਾ ਇੱਥੇ ਸੱਦਣ ਦਾ ਮਕਸਦ ਕੋਈ ਕਤਈ ਇੱਦਾਂ ਦਾ ਨਾ ਸਮਝੇ ਵੀ ਕਿਸੇ ਬੰਦੇ ਨੂੰ ਕਿਸੇ ਪਾਰਟੀ ਨਾਲੋਂ ਤੋੜਨ ਦੀ ਕੋਈ ਗੱਲ ਆ ਜਾਂ ਕਿਸੇ ਨੂੰ ਜੋੜਨ ਦੀ ਗੱਲ ਆ। ਇੱਥੇ ਸਿਰਫ ਇੱਕ ਨਗਰ, ਤੁਹਾਡਾ ਇਤਿਹਾਸਕ ਸ਼ਹਿਰ ਆ ਜਿਹੜਾ, ਉਹਦੇ ਭਲੇ ਲਈ ਜੋ ਪਿੱਛੇ ਨਹੀਂ ਹੋ ਸਕਿਆ, ਆਪਾਂ ਉਹਨੂੰ ਅੱਗੇ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਤੇ ਉਹਦੇ ਲਈ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਤੇ ਇਸ ਤਰ੍ਹਾਂ ਦਾ ਕੋਈ ਕਿਸ ਤਰ੍ਹਾਂ ਦੇ ਦਿਮਾਗ ਦੇ ਵਿੱਚ ਨਾ ਰੱਖੇ ਵੀ ਲੈ ਵੀ ਤੁਸੀਂ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਆ। ਕੋਈ ਜਿਸ ਪਾਰਟੀ ਨੂੰ ਮਰਜ਼ੀ ਬਿਲੋਂਗ ਕਰਦਾ, ਕੋਈ ਕਿੱਥੇ ਵੋਟ ਪਾਉਂਦਾ, ਕਿਸੇ ਨਾਲ ਜੁੜਿਆ, ਉਹਦੇ ਨਾਲ MLA ਸਾਹਿਬ ਦਾ ਕੋਈ ਮਤਲਬ ਨਹੀਂ ਇਸ ਗੱਲ ਦੇ ਨਾਲ। ਦੂਸਰੀ ਚੀਜ਼ ਇਹ ਕੀ ਆ ਵੀ ਵਿਧਾਇਕ ਸਾਹਿਬ ਦਾ, ਜਿਵੇਂ ਤੁਸੀਂ ਪਿਛਲੇ ਦਿਨ ਦੇਖਿਆ DC ਸਾਹਿਬ ਆਏ ਸੀਗੇ ਤੇ ਸਾਰੇ ਸ਼ਹਿਰ ਦਾ ਦੌਰਾ ਕੀਤਾ, ਤਾਂ ਮੁੱਖ ਮੁੱਖ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹ ਸਾਰੀਆਂ ਮੌਕੇ 'ਤੇ ਜਾ ਕੇ ਵੀ ਦੇਖੀਆਂ ਗਈਆਂ। ਉਹਨਾਂ ਤੋਂ ਬਾਅਦ ਫਿਰ ਜਿਹੜੇ ਤੁਸੀਂ ਰੌਸ਼ਨ ਦਿਮਾਗ, ਸ਼ਹਿਰ ਦਾ ਦਰਦ ਰੱਖਣ ਵਾਲੇ ਇਨਸਾਨ ਸੀ, ਉਹਨਾਂ ਨਾਲ ਮੀਟਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਇਹ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਦਿਮਾਗ ਦੇ ਵਿੱਚ ਕਿਸੇ ਦੀ ਵੀ ਕੋਈ ਗੱਲ ਹੈ, ਪਹਿਲਾਂ ਰਿਲੈਕਸ ਹੋ ਜਾਓ ਵੀ ਇੱਥੇ ਆਪਾਂ ਸ਼ਹਿਰ ਦੀ ਭਲੇ ਲਈ ਬੈਠੇ ਹਾਂ, ਕਿਸੇ ਪਾਰਟੀ ਦਾ ਕੋਈ ਅਟੈਕ ਨਹੀਂ ਹੈਗਾ ਜਾਂ ਕੋਈ ਗੱਲ ਹੈ ਨਹੀਂ। ਇਸ ਗੱਲ ਦਾ ਤਜਰਬਾ ਜੇ ਤੁਸੀਂ ਸਾਡੇ ਲਾਗਲੇ ਨਗਰ, ਇਤਿਹਾਸਕ ਨਗਰ ਬਿਲਗਾ ਤੋਂ ਦੇਖੋ ਤੇ ਅੱਜ ਤੋਂ ਤਕਰੀਬਨ 1.5-2 ਸਾਲ ਪਹਿਲਾਂ MLA ਸਾਹਿਬ ਨੇ ਇਹੀ ਸੇਮ ਜਿਹੜੀ ਸੀਗੀ ਮੀਟਿੰਗ ਸਾਡੇ ਉੱਥੇ ਬਿਲਗੇ ਸ਼ੁਰੂ ਕੀਤੀ ਸੀ। ਉਹਦੇ ਵਿੱਚ ਬਸਪਾ, ਅਕਾਲੀ ਦਲ, ਕਾਂਗਰਸ, BJP ਤੇ ਹੋਰ ਵੀ ਜਿਹੜੇ ਵੱਖ-ਵੱਖ ਸਾਡੇ ਪਿੰਡ ਦੇ ਵਿੱਚ ਧਿਰਾਂ ਸੀਗੀਆਂ ਜਾਂ NGO ਸੀਗੇ ਜਾਂ ਰਿਟਾਇਰਡ ਟੀਚਰ ਸੀਗੇ, ਰਿਟਾਇਰਡ ਆਫੀਸਰ ਸੀਗੇ, ਉਹਨਾਂ ਨਾਲ ਸਾਰਿਆਂ ਨੇ ਕੀਤੀ ਸੀਗੀ। ਅੱਜ ਤੱਕ ਤੁਸੀਂ ਸਾਰੇ ਰਿਲੇਟ ਕਰਦੇ ਹੋ ਬਿਲਗੇ ਨਾਲ, ਕਦੀ ਕਿਸੇ ਨੂੰ ਪੁੱਛ ਲਿਓ, ਕਿਸੇ ਨੂੰ ਕਦੀ ਨਹੀਂ ਕਿਹਾ ਵੀ ਤੁਸੀਂ ਆਪਣੀ ਪਾਰਟੀ ਛੱਡੋ ਜਾਂ ਆਪਣਾ ਕਰੋ। ਬਿਲਗੇ ਲਈ ਕਿਸੇ ਭਲੇ ਦੀ ਗੱਲ ਕੀਤੀ, ਉਹ ਸਾਰਿਆਂ ਦੇ ਸਾਹਮਣੇ ਆ। ਜਿਹਦੀ ਸਾਰਿਆਂ ਦੀ 1.5 ਸਾਲ ਦੇ ਵਿੱਚ ਇੱਕ ਇਹ ਵੱਡੀ ਹੋਈ ਆ ਵੀ ਤੁਸੀਂ ਮੰਨ ਕੇ ਚੱਲੋ ਵੀ ਸਾਡਾ ਨਗਰ ਸਿਰ ਜੋੜ ਕੇ ਬੈਠਿਆ। MLA ਸਾਹਿਬ ਦੇ ਸਾਹਮਣੇ ਸਮੱਸਿਆਵਾਂ ਰੱਖੀਆਂ, ਇਹਨਾਂ ਨੇ ਸਾਰੀਆਂ ਹੱਲ ਕੀਤੀਆਂ ਔਰ ਅਸੀਂ ਖੁਸ਼ਕਿਸਮਤ ਹਾਂ ਵੀ ਅਸੀਂ 50 ਕਰੋੜ ਰੁਪਈਆ ਪਿਛਲੇ 2.5-3 ਸਾਲ ਦੇ ਵਿੱਚ MLA ਸਾਹਿਬ ਤੋਂ ਲੈਣ 'ਚ ਅਸੀਂ ਉੱਥੇ ਕਾਮਯਾਬ ਰਹੇ। ਤੇ ਮੇਰੀ ਬੇਨਤੀ ਆ ਵੀ ਤੁਸੀਂ ਵੀ ਸ਼ਹਿਰ ਦੇ ਬਹੁਤ ਜ਼ਿਆਦਾ ਦਰਦਮੰਦ ਲੋਕ ਹੋ। ਸਾਡੇ ਜਿੰਨਾ ਕੁ ਰਾਬਤਾ ਸੀ, ਜਿੰਨਾ ਸਾਨੂੰ ਲੱਗਾ ਵੀ ਆਹ ਇਨਸਾਨ ਜਿਹੜੇ ਨੇ ਬਈ ਸ਼ਹਿਰ ਬਾਰੇ ਕੋਈ ਦਰਦ ਰੱਖਦੇ ਨੇ, ਸੋਚ ਸਕਦੇ ਨੇ ਤੇ ਉਹਨਾਂ ਨੂੰ ਇੱਥੇ ਸੱਦਿਆ ਜਾਵੇ। ਹੁਣ ਤੁਹਾਡੀ ਹਿੰਮਤ ਬਣਦੀ ਆ ਕਿ MLA ਸਾਹਿਬ ਜਿੱਦਾਂ ਦਿਲ ਖੋਲ੍ਹ ਕੇ ਸਾਡੇ ਨਗਰ ਲਈ ਕੁਛ ਕੀਤਾ ਆ, ਤੁਹਾਡੇ ਸ਼ਹਿਰ ਲਈ ਵੀ ਇਸ ਤੋਂ ਵੱਧ ਕਰਨਾ ਚਾਹੁੰਦੇ ਨੇ। ਇਸ ਮੀਟਿੰਗ ਦਾ ਮਕਸਦ ਇੱਕ ਆ ਵੀ ਇਸ ਮੀਟਿੰਗ ਦੀ ਪਹਿਲੀ ਆ, ਸਾਰੇ ਅਫੀਸ਼ੀਅਲਸ ਨੇ, ਰਿਲੇਟ ਕਰਦੇ ਨੇ। ਆਪਾਂ ਇਕੱਲੇ ਇਕੱਲੇ ਤੋਂ ਸਾਰਿਆਂ ਦਾ ਕੋਈ ਨਾ ਕੋਈ ਜਿਹਦੇ ਵੀ ਮਨ 'ਚ ਆਊਗਾ ਉਹ ਸਵਾਲ ਲਵਾਂਗੇ। ਇੱਥੇ ਕਿਸੇ ਪਾਰਟੀ ਨੂੰ ਨਿੰਦਣ ਲਈ ਮੀਟਿੰਗ ਨਹੀਂ ਹੈਗੀ, ਕਿਸੇ ਦਾ ਕੋਈ ਮਾੜਾ ਚੰਗਾ ਕਹਿਣ ਦੀ ਮੀਟਿੰਗ ਨਹੀਂ। ਅਸੀਂ ਅੱਗੇ ਤੁਰਨਾ, ਅਸੀਂ ਪਿਛਲੇ 'ਤੇ ਮਿੱਟੀ ਪਾ ਦੇਣੀ ਆ, ਜੋ ਪਿੱਛੇ ਹੋ ਗਿਆ ਉਹ ਸਿੱਖਣਾ ਜ਼ਰੂਰ ਹੈ ਅਸੀਂ। ਤੇ ਇੱਕ ਇੱਕ ਬੰਦੇ ਨੂੰ ਅਸੀਂ ਜ਼ਰੂਰ ਦੇਵਾਂਗੇ ਵੀ ਜੇ ਕਿਸੇ ਨੇ ਕੋਈ 2-3 ਮਿੰਟ 'ਚ ਆਪਣੀ ਗੱਲ ਰੱਖਣੀ ਆ, ਕੋਸ਼ਿਸ਼ ਕਰਿਓ ਕਿ ਅਸੀਂ ਹਰ ਦੀ ਗੱਲ ਮਿੰਟਸ ਨੋਟ ਹੋ ਰਹੇ ਨੇ, ਆਪਣਾ ਸਵਾਲ ਰੱਖ ਕੇ ਦੂਜੇ ਨੂੰ ਜਦੋਂ ਸਵਾਲ ਰੱਖਣ ਦਾ ਮੌਕਾ ਮਿਲਣਾ ਤੇ ਉਹਦੇ ਵਿੱਚ ਕੋਈ ਨਾ ਹੋਵੇ, ਹਾਂ ਤੁਸੀਂ ਨੋਟ ਕਰ ਲਓ, ਜੇ ਕੋਈ ਪੁਆਇੰਟ ਰਹਿ ਜਾਵੇ ਤੁਸੀਂ ਦੁਬਾਰਾ ਵੀ ਦੱਸ ਸਕਦੇ ਆ। ਇਸ ਕਰਕੇ ਪਿਛਲੇ ਲਗਭਗ ਜਦੋਂ ਸਾਡੇ ਬਿਲਗੇ ਦੇ ਹਾਲਾਤ ਦੇਖਦੇ ਸੀਗੇ ਤੇ MLA ਸਾਹਿਬ ਸਾਨੂੰ ਨਾ ਰਜਿੰਦਰ ਜੀ ਜਾਂ ਹੋਰ ਕਾਲੜਾ ਸਾਹਿਬ ਫੋਨ ਕਰਦੇ ਹੁੰਦੇ ਸੀ ਵੀ ਯਾਰ ਇਸ ਤਰ੍ਹਾਂ ਦੀ ਕੋਈ ਸਾਡੇ ਨਗਰ ਦੇ ਵਿੱਚ ਵੀ ਕੋਈ ਵਿਉਂਤ ਬਣਾ ਦਿਓ, ਕਰ ਦਿਓ। ਤੇ ਮੇਰੇ ਸਾਥੀ ਸਰ ਰਜਿੰਦਰ ਸਿੰਘ ਪੱਤਰਕਾਰ ਲਗਭਗ ਇਸ ਗੱਲ ਲਈ ਸਾਲ ਡੇਢ ਸਾਲ ਤੋਂ ਲੱਗੇ ਹੋਏ ਸੀ। ਮੇਰੇ ਵੀ ਪੁਰਾਣੇ ਰਿਲੇਸ਼ਨ ਇੱਥੇ ਸਾਰਿਆਂ ਨੇ ਸੀਗੇ। ਅਸੀਂ ਕੋਸ਼ਿਸ਼ ਕੀਤੀ ਆ ਜਿੱਥੇ ਜਿੱਥੇ ਵੀ ਸਾਨੂੰ ਕੋਈ ਪੋਜ਼ੀਟਿਵ ਬੰਦੇ ਦਿਸੇ ਨੇ, ਅਸੀਂ ਉਹਨਾਂ ਨੂੰ ਸੁਨੇਹਾ ਦਿੱਤਾ ਆ। ਇਹਦੇ ਵਿੱਚ ਅਗਲੀ ਵਾਰੀ ਹੋਰ ਵੀ ਜੇ ਕੋਈ ਸਾਨੂੰ ਸਾਥੀ ਲੱਗੂਗਾ ਵੀ ਜਾਂ ਤੁਹਾਡੇ 'ਚ ਵੀ ਕੋਈ ਦਿਮਾਗ 'ਚ ਆਵੇ ਕੋਈ ਨੂਰਮਹਿਲ ਦੀ ਸ਼ਹਿਰ ਦਾ ਦਰਦ ਰੱਖਣ ਵਾਲਾ ਆ, ਤਾਂ ਉਹ ਸ਼ਾਮਲ ਅਗਲੀ ਵਾਰੀ ਵੀ ਹੋ ਸਕਦਾ। ਦੂਸਰੀ ਬੇਨਤੀ ਇਹ ਆ ਵੀ ਅੱਜ ਦੀ ਮੀਟਿੰਗ ਦੇ ਵਿੱਚ ਸਾਰਾ ਕੁਝ ਨੋਟ ਕੀਤਾ ਜਾਊਗਾ, ਕਿਸੇ ਨੂੰ ਕੋਈ ਬਲੇਮ ਨਹੀਂ ਕੀਤਾ ਜਾਊਗਾ। ਅਗਲੀ ਮੀਟਿੰਗ ਵਿੱਚ ਸਾਡੇ ਅਫੀਸ਼ੀਅਲ, ਸਾਡਾ ਨਗਰ ਕੌਂਸਲ ਦਾ ਦਫ਼ਤਰ ਆ, ਉੱਥੇ ਤੁਹਾਨੂੰ ਅਪਡੇਟ ਦੇਵੇਗਾ ਵੀ ਇੱਥੋਂ ਤੁਰੇ ਸੀ, ਇੱਥੇ ਕਿੰਨਾ ਹੋ ਗਿਆ ਤੇ ਕਿੰਨਾ ਰਹਿ ਗਿਆ। ਤੇ ਮੈਂ ਕੋਈ ਖਾਸ ਕੋਈ ਪਹਿਲਾਂ ਟਾਈਮ ਲੈਣਾ ਚਾਹੁੰਦਾ ਹੋਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਆਪਣੇ ਹਿਸਾਬ ਨਾਲ ਟਾਈਮ ਦੇ ਦੇਣਾ ਨਾ।
ਨਹੀਂ, ਤੁਸੀਂ ਸਟਾਰਟ ਕਰ ਲਓ, ਇੱਥੋਂ ਸ਼ੁਰੂ ਕਰ ਲਓ, ਜਿਹੜੇ ਜਿਹੜੇ ਆਪਣਾ ਕੋਈ ਬੋਲਣਾ ਚਾਹੁੰਦੇ ਆ ਉਹਨਾਂ ਨੂੰ ਸਮਾਂ ਦੇ ਦਿਓ।
ਜੀ। ਧੰਨਵਾਦ ਬਿੱਟੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ
ਮੈਂ ਕਹਿ ਤਾ ਜੀ, ਤੁਸੀਂ ਠੀਕ ਸੀਗਾ। ਮੈਂ ਤਾਂ ਇਹ ਤੁਹਾਨੂੰ ਸੁਜੈਸਟ ਕਰਦਾ ਸੀ ਕਿ ਜ਼ਮੀਨ ਹੀ ਲੈ ਲਓ ਜੀ, ਛੱਪੜ ਅਕਵਾਇਰ ਹੀ ਕਰ ਲਓ, ਜਿਨ੍ਹਾਂ ਦੀ ਹੈਗੀ ਆ ਪ੍ਰਾਪਰਟੀ, ਉਹਨਾਂ ਨੂੰ ਪੈਸੇ ਹੀ ਦਿਓ।
ਹੂੰ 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 ਠੀਕ ਹੈ ਜੀ।
ਹਾਂ, ਤੇ ਇਹਦੇ ਨਾਲ ਹੀ ਮਸਲਾ ਹੱਲ ਹੋਣਾ।
ਜੀ, thank you.
ਠੀਕ ਹੈ ਜੀ, Thank you.
Thank you. Rajinder ji.
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਡਮ ਇੰਦਰਜੀਤ ਕੌਰ ਮਾਨ ਜੀ, ਸਾਡੇ ਮਾਣਯੋਗ MLA, ਅੱਜ ਜਿੱਥੇ ਤੁਸੀਂ ਇਤਿਹਾਸਕ ਨਗਰ ਦੀ ਗੱਲ ਕੀਤੀ ਹੈ, ਵਾਕਈ 40-50 ਸਾਲ ਪੁਰਾਣਾ ਨਗਰ ਹੈ। ਹੋ ਸਕਦਾ ਕਿ ਇਸ ਜ਼ਿਲ੍ਹੇ ਦੇ ਵਿੱਚੋਂ ਵੀ ਸਭ ਤੋਂ ਪੁਰਾਣਾ ਨਗਰ ਇਹੀ ਹੋਵੇ। ਅੱਜ ਤੁਸੀਂ ਇੱਕ ਸਾਰਥਕ ਯਤਨ ਕੀਤਾ ਕਿ ਆਪਣੀ ਰਾਜਨੀਤਿਕ ਸਾਂਝਾਂ ਤੋਂ ਉੱਪਰ ਉੱਠ ਕੇ ਜਾਂ ਹਿੱਤਾਂ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਸ਼ਹਿਰ ਦੇ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਧਾਰਮਿਕ ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਇੱਥੇ ਇਕੱਠੇ ਕੀਤੇ ਆ ਤਾਂ ਜੋ ਆਪਾਂ ਨੂਰਮਹਿਲ ਸ਼ਹਿਰ ਕਸਬੇ ਲਈ ਕੁਝ ਚੰਗਾ ਕਰ ਸਕੀਏ।
ਮੇਰਾ ਇਹ ਜਿਹੜੇ ਮੁੱਦੇ ਸੀਗੇ, ਤੁਹਾਡੇ ਏਜੰਡੇ 'ਚ ਵੀ ਸ਼ਾਮਲ ਸੀ। ਮੈਂ ਇਹਨੂੰ ਸੱਸਿਆਂ ਨਾਲ ਜੋੜਿਆ ਸੀਗਾ ਜੀ, ਸਫਾਈ, ਸਿੱਖਿਆ, ਸਿਹਤ ਤੇ ਸੁਰੱਖਿਆ। ਮੈਂ ਚਾਰ ਸੱਸਿਆਂ ਤੇ ਅੱਜ ਚਰਚਾ ਕਰਨੀ ਚਾਹੁੰਦਾ ਸੀ, ਜਿਨ੍ਹਾਂ ਵਿੱਚੋਂ ਤੁਸੀਂ ਸਿਹਤ ਤੇ ਸੀਵਰੇਜ ਦੋ ਮੁੱਦਿਆਂ ਨੂੰ ਬੜੇ ਵਿਸਥਾਰ ਦੇ ਪੂਰਵਕ ਟੱਚ ਵੀ ਕੀਤਾ ਤੇ ਉਹਨਾਂ ਦੇ ਸੋਲਿਊਸ਼ਨਸ ਕੀ ਨੇ ਉਹ ਵੀ ਦੱਸਤੇ ਨੇ। ਉਹ ਹੁਣ ਇੱਥੇ ਵਿਚਾਰਨਾ ਮੈਂ ਸਮਝਦਾ ਗੈਰ ਵਾਜਬ ਆ। ਤੇ ਮੈਡਮ, ਜਿਹੜਾ ਸਿਹਤ ਦਾ ਮੁੱਦਾ ਤੁਸੀਂ ਬੜੀ ਗੰਭੀਰ ਹੋ, ਉਸ ਲਈ ਵੀ ਮੈਂ ਡੀਸੀ ਸਾਹਿਬ ਵਾਲੀ ਰਿਪੋਰਟ ਦੇਖੀ ਆ। ਤੇ ਸਾਡੇ ਸ਼ਹਿਰ ਦਾ, ਜਿੱਥੇ ਅਸੀਂ ਕਹਿ ਰਹੇ ਹਾਂ ਕਿ 150 ਸਾਲ ਦੇ ਕਰੀਬ ਪੁਰਾਣਾ ਇਹ ਸ਼ਹਿਰ ਆ, ਸਾਡੀ ਜਿਹੜੀ ਸਮੱਸਿਆ ਆ ਸਿਹਤ ਨਾਲ ਜੁੜੀ ਹੋਈ ਵੀ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਆ ਵੀ ਅੱਜ 15,000 ਦੀ ਆਬਾਦੀ ਦੇ ਕੋਲ 15 ਡਾਕਟਰ ਨਹੀਂ ਹੈਗੇ। ਜੇ ਅਸੀਂ 1000 ਬੰਦੇ ਦੇ ਮਗਰ ਇੱਕ ਡਾਕਟਰ ਦੀ ਮੰਗ ਕਰੀਏ ਤਾਂ ਉਹ ਨਹੀਂ ਹੈਗੇ। ਮੈਡਮ ਵੀਨਾ ਜੀ ਬੈਠੇ ਨੇ, ਐਸਐਮਓ ਸਾਹਿਬਾ, ਵਧੀਆ ਚਲਾ ਰਹੇ ਨੇ ਜਿੰਨੀ ਵੀ ਉਹਨਾਂ ਕੋਲ ਵਿਵਸਥਾ ਆ। ਤੇ ਅੱਜ ਉਸ ਨੂੰ ਹਸਪੀਟਲ ਦਾ ਜਿਹੜਾ ਦਰਜਾ ਆ, ਜਿਹੜਾ ਪਿਛਲੀ ਸਰਕਾਰ ਵੱਲੋਂ ਸ਼ਾਇਦ 4-5 ਸਾਲ ਪਹਿਲਾਂ ਘਟਾ ਕੇ ਨਕੋਦਰ ਦੇ ਦਰਜੇ ਨੂੰ ਵਧਾਇਆ ਗਿਆ ਸੀ ਤੇ ਇੱਥੇ ਦੇ ਛੋਟਾ ਕੀਤਾ ਗਿਆ ਸੀ। ਮੇਰੀ ਇਹ ਸੁਝਾਅ ਆ ਕਿ ਇਹਨੂੰ ਜਿਹੜਾ ਹੈਗਾ ਤੁਸੀਂ ਦਰਜੇ ਨੂੰ ਉਸ ਨੂੰ ਘੱਟੋ ਘੱਟ ਜ਼ਰੂਰ ਬਰਕਰਾਰ ਕੀਤਾ ਜਾਵੇ। ਉਸ ਨੂੰ ਜਿਹੜਾ ਹੈਗਾ ਇਹਨੂੰ ਦਿੱਤਾ ਜਿਹਦਾ ਬਣਦਾ ਮਾਣ ਆ ਜਿਹੜਾ, ਜਾਂ ਲੋਕਾਂ ਦੀ ਜਿਹੜੀ ਸਿਹਤ ਦੀ ਸਮੱਸਿਆ ਆ, ਇਸ ਹਸਪੀਟਲ ਨੂੰ ਦੁਬਾਰਾ ਉਹੀ 25 ਬੈੱਡ ਤੋਂ ਮੇਰਾ ਖਿਆਲ ਘੱਟੋ ਘੱਟ 50 ਬੈੱਡ ਦਾ ਤਾਂ ਐਡੇ ਸ਼ਹਿਰ ਦੇ ਵਿੱਚ, ਜਿਸ ਨੂੰ ਆਲੇ ਦੁਆਲੇ ਲਗਭਗ 70 ਤੋਂ 80 ਪਿੰਡ ਬਹੁਤ ਨੇੜਿਓਂ ਲੱਗਦੇ ਨੇ। ਸੋ ਮੈਡਮ, ਅਗਲਾ ਮੈਂ ਸੱਸਾ ਟੱਚ ਕਰਨ ਲੱਗਾ ਕਿ ਐਸਐਚਓ ਸਾਹਿਬ ਬੈਠੇ ਨੇ, ਇੰਸਪੈਕਟਰ ਸਾਹਿਬ, ਵੀ ਸੁਰੱਖਿਆ ਦੀ ਸਮੱਸਿਆ ਹੈ। ਅਵਾਰਾ ਕੁੱਤਿਆਂ ਦੇ ਕਾਰਨ ਲੋਕ ਸੈਰ ਕਰਨ ਲਈ ਵੀ ਹਿਚਕਚਾਉਂਦੇ ਨੇ ਜਾਂ ਡਰਦੇ ਨੇ, ਸਵੇਰੇ ਲੇਡੀਜ਼ ਜਾਂ ਨਹੀਂ ਜਾ ਰਹੀ। ਅੱਜ ਸਾਡੀਆਂ ਧੀਆਂ ਭੈਣਾਂ ਔਰਤਾਂ ਨੂੰ ਸਾਨੂੰ ਆਮ ਗਹਿਣੇ ਪਾਉਣੇ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਅਸੀਂ ਆਪਣੀ ਵਿਆਹ ਸ਼ਾਦੀਆਂ 'ਚ ਵੀ ਗਹਿਣੇ ਪਾਉਣ ਤੋਂ ਪਰਹੇਜ਼ ਕਰਦੇ ਹਾਂ। ਸ਼ਹਿਰ ਦੇ ਇਲਾਕੇ ਦੇ ਆਲੇ ਦੁਆਲੇ ਹੋ ਰਹੀਆਂ ਜਿਹੜੀਆਂ ਲੁੱਟਾਂ ਖੋਹਾਂ ਨੇ, ਮੈਂ ਪ੍ਰਸ਼ਾਸਨ ਸਾਹਮਣੇ ਮੰਗ ਰੱਖਦਾ ਕਿ ਚੋਰ ਨੂੰ ਫੜ ਲਿਆ ਜਾਂਦਾ, ਨਸ਼ੇੜੀ ਨੂੰ ਫੜ ਲਿਆ ਜਾਂਦਾ, ਉਹਨੂੰ ਬਿਨਾਂ ਕਿਸੇ ਅੱਗੇ ਗੱਲ ਨੂੰ ਤੋਰਿਆ ਜਾਂ ਉਹਨੂੰ ਮੈਚੁਰ ਕੀਤਾ, ਫਿਰ ਨਵਾਂ ਇੱਕ ਫੜ ਲਿਆ ਜਾਂਦਾ, ਛੱਡ ਦਿੱਤਾ ਜਾਂਦਾ, ਜ਼ਮਾਨਤ ਤੇ ਆ ਜਾਂਦਾ। ਇਹ ਜਿਹੜੇ ਮੁੱਦੇ ਨੇ, ਤੋ ਮੇਰੀ ਬੇਨਤੀ ਹੈ ਕਿ ਇਹਨਾਂ ਤੇ ਜ਼ਰੂਰ ਵਿਚਾਰਿਆ ਜਾਵੇ। ਲੋਕਾਂ ਦੀ ਜਿਹੜੀ ਸੁਰੱਖਿਆ ਜਿਹੜੀ ਆ, ਉਹਨੂੰ ਤੁਸੀਂ ਥੋੜ੍ਹਾ ਜਿਹਾ ਇਸ ਏਜੰਡੇ 'ਚ ਜਿਹੜਾ ਜ਼ਰੂਰ ਸ਼ਾਮਿਲ ਕੀਤਾ ਜਾਵੇ। ਅੱਗੇ ਮੈਡਮ, ਨਗਰ ਕੌਂਸਲ ਆ, ਦੇਖੋ ਲੋਕਾਂ ਦੇ ਨਕਸ਼ੇ ਪਾਸ ਕਰਦੀ ਹੈ। ਜਗਤ ਮੋਹਨ ਸ਼ਰਮਾ ਜੀ ਪ੍ਰਧਾਨ ਜੀ ਬੈਠੇ ਨੇ, ਮੇਰੇ ਅੱਛੇ ਦੋਸਤ ਨੇ। ਮੈਂ ਇਹਨਾਂ ਕੋਲ ਵੀ ਮੰਗ ਰੱਖੀ ਸੀ 2015 'ਚ ਨਗਰ ਕੌਂਸਲ ਜਦੋਂ ਬਣੀ ਸੀ ਕਿ ਇੱਥੇ ਕਿਸੇ ਡਿਸੇਬਲ ਬੰਦੇ ਜਾਂ ਸੀਨੀਅਰ ਸਿਟੀਜ਼ਨ ਦਾ ਫਸਟ ਫਲੋਰ ਤੇ ਆਉਣਾ ਹੀ ਬੜਾ ਮੁਸ਼ਕਲ ਆ, ਉਹ ਆਪਣੇ ਕੰਮ ਤਾਂ ਕੀ ਕਰਾਏਗਾ। ਮੈਂ ਵੀ ਤੁਹਾਡੇ ਸਾਹਮਣੇ ਸੁਝਾਅ ਤੇ ਮੰਗ ਰੱਖਦਾ ਕਿ ਦਫ਼ਤਰ ਦੇ ਵਿੱਚ ਲਿਫਟ ਦੀ ਵਿਵਸਥਾ ਜ਼ਰੂਰ ਕੀਤੀ ਜਾਵੇ, ਜਿੱਥੇ ਲੋਕਾਂ ਦੇ ਕੋਲ ਸਾਡਾ ਕਰੋੜਾਂ ਰੁਪਏ ਦਾ ਬਜਟ ਜਿਹੜਾ ਆ, ਪ੍ਰਧਾਨ ਜੀ ਨੇ ਪਿਛਲੇ ਏਜੰਡਿਆਂ 'ਚ ਵਿਚਾਰਿਆ ਵੀ ਸੀ, ਪਰ ਉਹ ਮੈਚੁਰ ਨਹੀਂ ਹੋ ਸਕਿਆ।
ਤੇ ਇੱਥੇ ਇਹ ਜ਼ਰੂਰ ਕੀਤਾ ਜਾਵੇ। ਇੱਕ ਸਾਡੇ ਕੋਲ ਪੁਰਾਣੀ ਸਬ ਤਹਿਸੀਲ ਦੀ ਜਗ੍ਹਾ ਪਈ ਹੈ, ਉੱਥੇ ਲੋਕ ਕਬਜ਼ੇ ਕਰ ਰਹੇ ਆ।
ਜੀ।
ਉਹਨੂੰ ਵਰਤੋਂ 'ਚ ਲਿਆਉਣ ਲਈ ਉੱਥੇ ਕੋਈ ਸਰਕਾਰੀ ਅਦਾਰਾ ਅਸੀਂ ਖੋਲ੍ਹ ਸਕਦੇ ਹਾਂ ਜਾਂ ਉਹਨੂੰ ਘੱਟੋ ਘੱਟ ਨਗਰ ਕੌਂਸਲ ਹੀ ਆਪਣੇ ਕਬਜ਼ੇ 'ਚ ਲੈ ਲਵੇ, ਨਹੀਂ ਤਾਂ ਉਹ ਰਹਿੰਦੇ ਵੀ ਜਿਹੜੇ ਆ ਉਹ ਕਬਜ਼ੇ ਹੋ ਸਕਦੇ ਆ ਜੀ। ਤੇ ਸਾਡੇ ਕੋਲ ਟਰੈਜ਼ਰੀ ਦੀ ਬੜੀ ਪ੍ਰੋਬਲਮ ਆ ਜੀ। ਨੂਰ ਮਹਿਲ 'ਚ 5 ਰੁਪਏ ਦਾ ਬਿੱਲ ਪਾਸ ਕਰਾਉਣ ਲਈ 500 ਰੁਪਇਆ ਖਰਚਾ ਕਰਕੇ ਨਕੋਦਰ ਜਾਣਾ ਪੈਂਦਾ। ਇੱਥੇ ਦੇ ਮੁਲਾਜ਼ਮਾਂ ਨੂੰ ਜਾਂ ਆਫੀਸਰਸ ਨੂੰ ਉਹ ਬਿੱਲ, ਪੇ ਬਿੱਲ ਜਾਂ ਕੋਈ ਟਾਈਪ ਦੇ ਬਿੱਲ, ਪਲੀਜ਼ ਜੇ ਉਹ ਇੱਥੇ ਹੋ ਸਕਦਾ ਤੇ ਉਸ ਨੂੰ ਜ਼ਰੂਰ ਕੀਤਾ ਜਾਵੇ। ਨਜਾਇਜ਼ ਕਬਜ਼ਿਆਂ ਨੂੰ, ਹਾਂਜੀ, ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਬੜੀ ਵਾਰ ਚਰਚਾ ਹੋਈਆਂ।
ਇਹ ਤੁਸੀਂ ਨੋਟ ਕਰੋ।
ਜਦੋਂ ਦੀ ਹੋਸ਼ ਸੰਭਾਲੀ ਕਬਜ਼ੇ ਹਟਾਏ ਜਾਂਦੇ, ਕਬਜ਼ੇ ਖੋਏ ਜਾਂਦੇ, ਕਬਜ਼ੇ ਕਰਾਏ ਜਾਂਦੇ। ਤੁਸੀਂ ਵੀ ਬੜੇ ਯਤਨਸ਼ੀਲ ਹੋ, ਸਿੰਸੀਅਰ ਹੋ, ਇਸ ਮਾਮਲੇ 'ਤੇ ਗੰਭੀਰਤਾ ਨਾਲ ਤੁਸੀਂ ਬਹੁਤ ਵਾਰੀ ਲਿਆ। ਮੈਂ ਨਗਰ ਕੌਂਸਲ ਦੇ ਇੰਸਪੈਕਟਰ ਸਾਹਿਬ ਬੈਠੇ ਨੇ, ਈਓ ਸਾਹਿਬ ਤਾਂ ਨਹੀਂ, ਜੇ ਇਹਨਾਂ ਨੂੰ ਹਟਾਇਆ ਜਾਵੇ ਤਾਂ ਹਟਾਇਆ ਜਾਵੇ, ਉਹ ਹਟਣੇ ਚਾਹੀਦੇ ਆ। ਅੱਜ ਕਬਜ਼ੇ ਹਟਾਏ ਜਾਂਦੇ, ਅਗਲੇ ਦਿਨ ਫੇਰ ਉੱਥੇ ਆ ਗਏ ਕਬਜ਼ੇ, ਪਰਸੋਂ ਹਟਾਏ ਜਾਂਦੇ, ਅਗਲੇ ਦਿਨ ਫੇਰ ਉੱਥੋਂ ਆ ਗਏ। ਜਾਂ ਇਹ ਕੀ ਖੇਡ ਆ? ਮੈਨੂੰ ਮੈਡਮ ਇਹ ਸਮਝ ਨਹੀਂ ਆਈ ਤਾਂ ਬਤੌਰ ਨਾਗਰਿਕ। ਤੇ ਇਸ ਕਰਕੇ ਮੈਂ ਇਹ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਮੁੱਦੇ ਹੈਗੇ ਆ, ਇਹਨਾਂ ਨੂੰ ਵੀ ਜਿਹੜੇ ਨਜਾਇਜ਼ ਕਬਜ਼ੇ, ਲੋਕਾਂ ਨੂੰ ਟ੍ਰੈਫਿਕ ਦੀ ਬੜੀ ਸਮੱਸਿਆ ਹੈ, ਟ੍ਰੈਫਿਕ ਡਾਈਵਰਟ ਕੀਤਾ ਜਾਵੇ, ਹੈਵੀ ਟ੍ਰੈਫਿਕ ਨੂੰ ਬਾਈਪਾਸ ਕੀਤਾ ਜਾਵੇ। ਉਹਦੇ ਵਾਸਤੇ ਅਸੀਂ ਪੁਲਿਸ ਦੀ ਮਦਦ ਲਈਏ ਜਾਂ ਨਗਰ ਕੌਂਸਲ ਵੱਲੋਂ ਕੋਈ ਮਤਾ ਪਾ ਕੇ ਜੇ ਕੋਈ ਕਰਮਚਾਰੀ ਟ੍ਰੈਫਿਕ ਲਈ ਅਸੀਂ ਉੱਥੇ ਪ੍ਰੋਵਾਈਡ ਕਰ ਸਕਦੇ ਹਾਂ ਤਾਂ ਜ਼ਰੂਰ ਕੀਤਾ ਜਾਵੇ। ਸੋ ਇਹਨਾਂ ਦੀ ਜਿਹੜੀ ਵਿਵਸਥਾ ਆ ਤੇ ਆਹ ਜਿਹੜੀ ਮੇਰੀ ਲਿਫਟ ਵਾਲੀ ਮੰਗ ਆ, ਇੱਥੇ ਜ਼ਰੂਰ ਜੀ ਪਹਿਲ ਦੇ ਆਧਾਰ 'ਤੇ ਇਸ ਨੂੰ ਵਿਚਾਰਿਆ ਜਾਵੇ।
Sure, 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 sure.
ਬਹੁਤ ਬਹੁਤ ਧੰਨਵਾਦ।
ਮਾਨ ਜੀ ਦਾ ਬਹੁਤ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ ਜਿਹੜਾ ਆਏ ਹੈ। ਤੇ ਸਾਰੀਆਂ ਜਿਹੜੀਆਂ ਸਮੱਸਿਆਵਾਂ ਇਹਨਾਂ ਨੇ ਕਾਲੜਾ ਸਾਹਿਬ ਨੇ ਦੱਸੀਆਂ, ਮੈਂ ਵੀ ਉਹਨਾਂ ਤੇ ਮੰਗ ਕਰਦੀ ਹਾਂ ਜੀ। ਨਾ ਕੋਈ ਸ਼ਹਿਰ 'ਚ ਸਕੂਲ ਹੈ, ਨਾ ਕੋਈ ਹਸਪੀਟਲ ਹੈ, ਸਾਰੀਆਂ ਇਹ ਸਾਨੂੰ ਘਾਟਾ ਹੈ ਇਹਦੇ ਵਿੱਚ।
ਕੋਈ
ਬਹੁਤ ਤੁਸੀਂ ਧਿਆਨ ਰੱਖ ਕੇ ਤੁਹਾਡਾ ਧੰਨਵਾਦ ਕਰਦੇ ਹਾਂ।
ਬਸ ਤੁਸੀਂ ਸਾਰੇ ਜਾਣੇ ਮੇਰੇ ਖੰਭ ਬਣ ਜਾਓ, ਮੈਂ ਲੈ ਜਾਊਂਗੀ ਉਡਾ ਕੇ ਸਾਰਾ ਕੁਝ।
ਹਾਂਜੀ, ਅਸੀਂ ਤੁਹਾਡੇ ਨਾਲ ਆ ਜੀ, ਸਾਰੇ ਨਾਲ।
ਹਿੰਮਤ ਚਾਹੀਦੀ ਹੁੰਦੀ ਹੈ, ਹਨਾ?
ਬਿਲਕੁਲ ਜੀ।
ਤੁਸੀਂ ਅੱਜ ਆਏ, ਮੈਨੂੰ ਬੜੀ ਹਿੰਮਤ ਮਿਲੀ ਅੱਜ ਤੁਹਾਡੇ ਸਾਰਿਆਂ ਦੇ ਆਉਣ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਪਹਿਲਾਂ ਤਾਂ ਸਾਡੇ ਹਲਕੇ ਦੇ ਮਾਨਯੋਗ ਵਿਧਾਇਕ ਮੈਡਮ ਇੰਦਰਜੀਤ ਕੌਰ ਜੀ ਮਾਨ, ਉਹਨਾਂ ਦੇ ਨਾਲ ਆਈ ਹੋਈ ਸਾਰੀ ਐਡਮਿਨਿਸਟ੍ਰੇਸ਼ਨ, ਮੇਰੇ ਨੂਰਮਹਿਲ ਸ਼ਹਿਰ ਦੇ ਬਹੁਤ ਹੀ ਪਤਵੰਤੇ ਤੇ ਸਤਿਕਾਰਯੋਗ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਮਾਤਾ ਸਾਹਿਬ।
ਵਾਹਿਗੁਰੂ।
ਕੀ ਫਤਿਹ। ਮੈਂ ਪਹਿਲਾਂ ਮੇਰੇ ਤੋਂ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਸਾਰੇ ਸ਼ਹਿਰ ਨਿਵਾਸੀਆਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਟੱਚ ਕਰਨ ਦੀ। ਮੈਂ ਸਮਝਦਾ ਕਿ ਜੇ ਮੈਂ ਮੁੱਦੇ ਦੱਸਣ ਲੱਗਾ ਤੇ ਬਹੁਤ ਸਾਰੇ ਆ, ਤੇ ਸਾਰੇ ਸਾਰੇ ਦੇ ਸਾਰੇ ਤੁਹਾਨੂੰ ਪਹਿਲਾਂ ਆਲਰੇਡੀ ਪਤਾ ਹੀ ਆ। ਸਿਰਫ ਗੱਲ ਕੀ ਹੈ ਜੀ, ਉਹਨਾਂ ਮੁੱਦਿਆਂ 'ਤੇ ਸੰਜੀਦਗੀ ਨਾਲ ਕੰਮ ਕਰਨ ਦੀ ਲੋੜ ਆ, ਉਹਨਾਂ ਮੁੱਦਿਆਂ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੀ ਲੋੜ ਆ। ਤੇ ਸਾਡੀ ਅਫਸਰਸ਼ਾਹੀ ਜਿਹੜੀ ਹੈਗੀ ਆ, ਜਿਹੜੀ ਨਾ ਉਹ ਦੇਖੋ, ਸਾਈਡ ਮਾਈਂਡ ਨਾ ਕਰਿਓ, ਮੁੜ ਕੇ SHO ਸਾਹਿਬ ਵੀ ਕੋਲ ਖੜ੍ਹੀਆਂ, ਸਾਰੇ ਕੋਲ, ਮੇਰੇ ਦੁਆਲੇ ਨਾ ਡਾਂਗ ਚੱਕ ਕੇ ਆ ਕੇ ਫਿਰ ਮੈਂ ਸ਼ਾਇਦ ਕੋਈ ਸ਼ਿਕਾਇਤ ਕੀਤੀ ਆ। ਪਰ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਅਸਲ 'ਚ ਕੁੰਭਕਰਨੀ ਨੀਂਦ ਅਸੀਂ ਸੌਂ ਜਾਂਦੇ ਹਾਂ। ਅਸੀਂ ਮੌਕੇ ਦੀ ਮੌਕੇ ਮੀਟਿੰਗ ਵੀ ਹੁੰਦੀ ਆ, ਸਭ ਕੁਝ ਹੁੰਦਾ। MLA ਸਾਹਿਬ ਦੀ ਜਿੰਨੀ ਇੱਛਾ ਸ਼ਕਤੀ ਮੈਂ ਦੇਖੀ ਆ, ਸ਼ਾਇਦ ਮੈਂ ਇਹਦੀ ਦੀਦ ਵੀ ਕਰਦਾ ਇਸ ਚੀਜ਼ ਦੀ, ਬਹੁਤ ਵਧੀਆ ਗੱਲ ਆ ਇਹ ਜਿਹੜਾ ਇਹ ਉਪਰਾਲਾ ਕੀਤਾ। ਪਰ ਇਹਦੇ ਲਈ ਇਹ ਚੀਜ਼ ਹੈ ਵੀ ਜੇ ਟ੍ਰੈਫਿਕ ਦੀ ਸਮੱਸਿਆ ਦੀ ਆਪਾਂ ਗੱਲ ਕਰ ਲਈਏ ਜੀ, ਨੂਰਮਹਿਲ ਪੁਰਾਣੇ ਅੱਡੇ ਦੇ ਵਿੱਚ ਦੀ ਲੰਘਣਾ, ਮੇਰਾ ਖਿਆਲ ਜੇ MLA ਸਾਹਿਬ ਆਪ ਵੀ ਲੰਘਦੇ ਹੋਣਗੇ ਤਾਂ ਹੂਟਰ ਵੱਜਦੇ ਤਾਂ ਵੀ ਅਸਲ ਦੇ ਵਿੱਚ ਉਹ ਲਗਭਗ 20 ਮਿੰਟ ਲੱਗ ਜਾਂਦੇ ਜੀ।
ਇਹਦੇ ਲਈ ਸਾਨੂੰ ਅਸੀਂ ਸਾਰੇ ਜ਼ਿੰਮੇਵਾਰ ਹਾਂ, ਭਾਵੇਂ ਮੈਂ ਵੀ ਹੋਵਾਂ, ਅਦਰ ਦੈਨ ਕੋਈ ਵੀ ਹੋਗਾ, ਪਰ ਸਾਨੂੰ ਸਾਰਿਆਂ ਨੂੰ ਨਾ ਅਸਲ 'ਚ ਪ੍ਰਸ਼ਾਸਨ ਦੇ ਕਾਨੂੰਨ ਕਾਇਦੇ ਅਨੁਸਾਰ ਉਹਦੀਆਂ ਮੱਦਾਂ ਜਿਹੜੀਆਂ ਹੁੰਦੀਆਂ ਉਹਨੂੰ ਅਸਲ 'ਚ ਲਾਗੂ ਰੱਖਣ ਦੀ ਜ਼ਰੂਰਤ ਪੈਂਦੀ ਆ। ਉਹ ਅਸੀਂ ਸ਼ਾਇਦ ਲਾਗੂ ਰੱਖ ਨਹੀਂ ਪਾਉਂਦੇ ਹੈ, ਇੱਕ ਦੋ ਦਿਨਾਂ ਲਈ ਕਰਦੇ ਹਾਂ, ਮੁੜ ਕੇ ਫੇਰ ਕਹਾਣੀ ਉੱਥੇ ਦੀ ਉੱਥੇ ਖੜ੍ਹੀ ਹੋ ਜਾਂਦੀ ਆ। ਸ਼ਾਇਦ ਲੋਕਾਂ ਨੂੰ ਲੱਗਦਾ ਹੋਊਗਾ, ਮੈਨੂੰ ਵੀ ਲੱਗਦਾ ਉਹ ਸਰਕਾਰਾਂ ਨਹੀਂ ਕਰਦੀਆਂ, ਪਰ ਸਰਕਾਰਾਂ ਇਕੱਲੀਆਂ ਦਾ ਇਹ 'ਚ ਦੋਸ਼ ਨਹੀਂ ਹੁੰਦਾ। ਮੇਰਾ ਕਹਿਣਾ ਵੀ ਅਸੀਂ ਸਾਰੇ ਜਿਹੜਾ ਪ੍ਰਸ਼ਾਸਨ ਆ ਸਾਡਾ ਲੋਕਲ ਆ, ਇਹਦਾ ਫਰਜ਼ ਬਣਦਾ ਉਹਨੂੰ ਅਸੀਂ ਦੂਰ ਕਰੀਏ। ਆਪਾਂ ਗੱਲ ਕਰਦੇ ਸੀਵਰੇਜ ਦੀ ਜੀ, ਸੀਵਰੇਜ ਸਾਰਾ ਭਰਿਆ ਪਿਆ, ਤੁਸੀਂ ਉਹਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਹੋ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਬਰਸਾਤ ਤੋਂ ਪਹਿਲਾਂ ਪਹਿਲਾਂ ਜਿਹੜਾ ਇਹਨੂੰ ਲਾਗੂ ਕੀਤਾ ਜਾਵੇ। ਪਰ ਮੈਂ ਇਹ 'ਚ ਇੱਕ ਦੋ ਸੁਜੈਸ਼ਨਾਂ ਜ਼ਰੂਰ ਦੇਣੀਆਂ ਚਾਹੂੰਗਾ ਜੀ ਵੀ ਜਿਵੇਂ ਅਸੀਂ ਨਾ ਸੀਵਰੇਜ ਸਿਰਫ ਘਰਾਂ ਦਾ ਪਾਣੀ ਵਿੱਚ ਪੈਣ ਲਈ ਹੋਣਾ ਚਾਹੀਦਾ, ਨਾ ਕਿ ਬਰਸਾਤੀ ਪਾਣੀ ਪੈਣ ਲਈ ਹੋਣਾ ਚਾਹੀਦਾ। ਜਦੋਂ ਬਰਸਾਤੀ ਪਾਣੀ ਉਹਦੇ ਵਿੱਚ ਜਾਂਦਾ, ਇਹਦੇ ਲਈ ਕੀ ਸਾਨੂੰ ਕਰਨਾ ਚਾਹੀਦਾ ਵੀ ਵਾਟਰ ਹਾਰਵੈਸਟਿੰਗ ਸਿਸਟਮ ਹੈ ਵੀ ਇੱਕ ਇੰਜੀਨੀਅਰ ਹੋਣ ਦੇ ਨਾਤੇ ਚਲੋ ਇਹਨਾਂ ਚੀਜ਼ਾਂ ਦੀ ਥੋੜ੍ਹੀ ਘਣੀ ਨੌਲੇਜ ਜਿੰਨੀ ਕੁ ਮੈਨੂੰ ਹੋ ਸਕਦੀ ਹੈ ਮੈਂ ਕੋਸ਼ਿਸ਼ ਕਰੂੰਗਾ ਇਹ ਤੁਹਾਡੇ ਸਾਹਮਣੇ ਰੱਖਾਂ ਵੀ ਵਾਟਰ ਹਾਰਵੈਸਟਿੰਗ ਸਿਸਟਮ ਦਾ, ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਉਹ ਸੈਂਟਰ ਗੌਰਮੈਂਟ ਆ, ਬਹੁਤ ਕੁਛ ਇਹਦਾ ਜਿਹੜਾ ਹੈਗਾ ਸਾਡੇ ਕੋਲ ਸਿਸਟਮ ਬੜਾ ਉਹ ਸਾਡੇ ਕੋਲ ਪੈਂਡਿੰਗ ਪਿਆ ਜਿਹੜਾ ਅਸੀਂ ਕਰ ਨਹੀਂ ਪਾਉਂਦੇ। ਜੇ ਅਸੀਂ ਇਹਦੇ ਮੁਤਾਬਕ ਦੇਖਿਆ ਵੀ ਜਿੱਥੇ ਕਿੱਥੇ ਸਾਡਾ ਪਾਣੀ ਬਰਸਾਤ ਦਾ ਖੜ੍ਹਾ ਹੁੰਦਾ, ਉੱਥੇ ਅਸੀਂ ਉਹਦੇ ਪਿੱਟ ਬਣਾ ਕੇ ਉਹਨੂੰ ਬਰਸਾਤ ਦੇ ਪਾਣੀ ਨੂੰ ਥੱਲੇ ਲੈ ਕੇ ਜਾ ਸਕੇ। ਜਿਹੜਾ ਬਾਹਰਲੇ ਬੰਨੇ ਏਡਾ ਵੱਡਾ ਛੱਪੜ ਭਰ ਜਾਂਦਾ ਬਰਸਾਤ ਦੇ ਪਾਣੀ ਨਾਲ, ਸ਼ਾਇਦ ਉਹ ਲੋਕਾਂ ਦੇ ਪਾਣੀ ਨਾਲ ਨਹੀਂ ਭਰ ਪਾਊਗਾ। ਵਾਰ-ਵਾਰ ਸਾਨੂੰ ਜਿਹੜਾ ਉਹਦਾ ਉਹ ਰੂਟੀਨ 'ਚ ਇਹ ਕੰਮ ਕਰਨਾ ਪੈਂਦਾ। ਮੈਂ ਬੇਨਤੀ ਕਰੂੰਗਾ ਵੀ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਨਾਲੇ ਸੌਖਾ ਤੇ ਵਧੀਆ ਹੱਲ ਆ ਜਿਹੜਾ ਸਾਨੂੰ ਈਜ਼ੀਲੀ ਹੋ ਜਾਊਗਾ। ਦੂਸਰੇ ਨੰਬਰ 'ਤੇ ਕੀ ਹੈਗਾ ਵੀ ਇਹ ਨਗਰ ਕੌਂਸਲ ਦੀ ਗੱਲ ਆ ਜਾਂ ਆਪਣੇ SHO ਸਾਹਿਬ ਬੈਠੇ ਜੀ, ਇਹ ਪ੍ਰਸ਼ਾਸਨ ਦੀ ਗੱਲ ਕਰਦੇ ਵੀ ਆਪਣਾ ਜਦੋਂ ਵੀ ਆਪਣਾ ਟ੍ਰੈਫਿਕ ਦੀ ਗੱਲ ਆ, ਹੈਵੀ ਟ੍ਰੈਫਿਕ ਕਾਲੜਾ ਸਾਹਿਬ ਨੇ ਬੇਨਤੀ ਕੀਤੀ ਆ ਵੀ ਇਹਨੂੰ ਬਾਹਰ ਕੱਢਿਆ ਜਾਵੇ। ਜਿਹੜੇ ਵੀ ਮੇਰੇ ਸੱਜਣ, ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਜਿੱਥੇ ਜਿੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਅਸੀਂ ਦੇਖਦੇ ਹਾਂ ਜੀ ਵੀ ਉਹ ਸੁੱਖ ਨਾਲ ਰੇਹੜੀਆਂ ਨਾਲ ਹੀ ਭਰਿਆ ਪਿਆ ਸਾਰਾ ਸੜਕ ਦੇ ਵਿੱਚ, ਤਾਂ ਲੰਘਣ ਨੂੰ ਕਿਸੇ ਪਾਸੇ ਥਾਂ ਹੀ ਹੈ ਨਹੀਂਗਾ। ਉਹਦੇ ਲਈ ਵੀ ਸਾਰਾ ਜੇ ਹੁਣ ਕੋਈ ਗੱਡੀ ਲੈ ਕੇ ਆਉਂਦਾ ਜੀ, ਉਹਨੇ ਸ਼ਹਿਰ ਆਇਆ ਤਾਂ ਉਹਨੇ ਗੱਡੀ ਲਾਉਣ ਨੂੰ ਵੀ ਉਹਨੂੰ ਥਾਂ ਚਾਹੀਦਾ, ਤੇ ਜੇ ਉਹ ਚਲਾਨ ਕਟਾ ਕੇ ਜਾਵੇ ਫਿਰ SHO ਸਾਹਿਬ ਨੂੰ ਆਪਾਂ ਕਹਾਂਗੇ ਵੀ ਜੀ ਕਿਉਂ ਲੋਕਾਂ ਦੇ ਚਲਾਨ ਕੱਟਦੇ ਹੋ, ਪਰ ਉਹ ਵੀ ਸਾਰਾ ਆਪਾਂ ਨੂੰ ਦੇਖਣਾ ਪੈਣਾ ਜੀ ਕਿਵੇਂ ਕੀ ਹੋਣਾ। ਤੀਸਰਾ ਕੰਮ ਸੀਗਾ ਜੀ ਵੀ ਜਿਹੜਾ ਨਗਰ ਕੌਂਸਲ ਦਾ ਵੀ ਦੇਖੋ ਈਓ ਸਾਹਿਬ ਇੱਥੇ ਹੈ ਨਹੀਂਗੇ, ਐਮਈ ਸਾਹਿਬ ਬੈਠੇ ਆ, ਸੁਪਰਡੈਂਟ ਸਾਹਿਬ ਬੈਠੇ ਆ, ਢਿੱਲੀ ਕਾਰਗੁਜ਼ਾਰੀ ਬਹੁਤ ਆ ਜੀ। ਇੱਕ ਫਾਈਲ ਲੋਕੀ ਨਕਸ਼ਿਆਂ ਦੀ ਗੱਲ ਕਰਕੇ ਹਟੇ ਆ, ਮੈਂ ਵੀ ਇੱਕ ਨਕਸ਼ਿਆਂ ਨਾਲ ਸੰਬੰਧਿਤ ਹੋਣ ਦੇ ਨਾਤੇ ਮੈਂ ਇਹਦੀ ਤੁਹਾਨੂੰ ਡਿਟੇਲ 'ਚ ਦੱਸਣਾ ਚਾਹੂੰਗਾ ਜੀ ਵੀ ਇੱਕ ਫਾਈਲ ਇੱਕ ਆਰਕੀਟੈਕਟ ਜਾਂ ਕੋਈ ਡਰਾਫਟਸਮੈਨ ਜਾਂ ਕੋਈ ਵੀ ਬੰਦਾ ਅਪਲਾਈ ਕਰਦਾ, 21 ਦਿਨ 'ਚ ਸਰਕਾਰ ਦੀ ਹੈਗੀ ਆ ਜੀ ਕੰਡੀਸ਼ਨ ਵੀ 21 ਦਿਨ 'ਚ NOC ਮਿਲਣੀ ਚਾਹੀਦੀ ਆ। ਮੇਰਾ ਖਿਆਲ ਜੀ 30 ਦਿਨ ਉਹਨੂੰ ਕੋਈ ਸਟਾਰਟਿੰਗ ਤੇ ਉਹਦੀ ਸਟਾਰਟਿੰਗ ਨਹੀਂ ਹੁੰਦੀ ਨਗਰ ਕੌਂਸਲ ਤੋਂ, ਸਟਾਰਟਿੰਗ ਤੇ ਜਿਹੜੀ ਅਗਲੀ ਸਨੈਪ ਲੈਣੀ ਉਹ ਹੀ ਨਹੀਂ ਲਈ ਜਾਂਦੀ ਹੈ। ਲੋਕ ਉਹ ਵਿਚਾਰੇ ਪਰੇਸ਼ਾਨ ਹੋਏ ਪਏ ਜੀ ਸਰਕਾਰ ਦੀਆਂ ਪਾਲਿਸੀਆਂ ਦੀ, ਲੋਕ ਚਾਹੁੰਦੇ ਵੀ ਸਾਡੇ ਤੋਂ ਪੈਸੇ ਜਮ੍ਹਾਂ ਕਰਾ ਲਓ ਜੀ ਸਾਡਾ ਕੰਮ ਹੋਵੇ, ਪਰ ਹੁੰਦਾ ਕਿਉਂ ਨਹੀਂ? ਇਹ 'ਚ ਸਾਰੇ ਤੁਹਾਨੂੰ ਘੋਖ ਕਰਨ ਦੀ ਲੋੜ ਆ, ਬਹੁਤ ਲਾਗੇ ਹੋ ਕੇ ਦੇਖਣ ਦੀ ਲੋੜ ਆ, ਤੇ ਜੇ ਇਹਨੂੰ ਤੁਸੀਂ ਲਾਗੇ ਹੋ ਕੇ ਦੇਖੋਗੇ ਮੇਰਾ ਖਿਆਲ ਸ਼ਾਇਦ ਮੇਰੇ ਦੱਸਣ ਦੀ ਲੋੜ ਨਹੀਂ ਪੈਣੀ। ਐਮਈ ਸਾਹਿਬ ਵੀ ਬੈਠੇ ਆ, ਪੁੱਛ ਲਓ, ਕਈ ਵਾਰੀ ਫੋਨ ਤੇ ਵੀ ਗੱਲ ਹੁੰਦੀ ਆ ਜੀ, 20-20 ਦਿਨ ਕਈ ਵਾਰੀ ADC ਸਾਹਿਬ ਤੋਂ ਫਾਈਲ ਵਾਪਸ ਆਈ, ਮੁੜ ਕੇ DM ਦੇ ਖਾਤੇ 'ਚ ਨਹੀਂ ਆਉਂਦੀ ਜੀ।
ਜੇ ਇੱਕ ਚੀਜ਼ ਨੂੰ ਜਿਹੜਾ 1 ਸਕਿੰਟ ਦਾ ਕੰਮ ਆ, ਜੇ ਉਹ ਅਸਲ 'ਚ ਅਸੀਂ 20 20 25 25 ਦਿਨ ਨਹੀਂ ਕਰ ਪਾਵਾਂਗੇ ਤੇ ਕਿਵੇਂ ਸਾਡਾ ਪ੍ਰਸ਼ਾਸਨ ਜਿਹੜਾ ਹੈਗਾ ਜੀ ਉਹਨੂੰ ਕਹਿ ਦਾਂਗੇ ਅਸੀਂ ਚੁਸਤ ਦਰੁਸਤ ਆ? ਇਹਦਾ ਮਤਲਬ ਸੁਸਤ ਹੀ ਕਹਿ ਸਕਦੇ ਜੀ ਉਹਨੂੰ।
ਸੁਸਤ, ਸੁਸਤ।
ਇਸੇ ਤਰੀਕੇ ਨਾਲ ਹੀ ਜਿਹੜੇ ਬਾਕੀ ਦੇ ਅਦਰ ਦੈਨ ਹੋਰ ਵੀ ਛੋਟੇ ਛੋਟੇ ਕੰਮ ਜਿਹੜੇ ਬਹੁਤ ਸਾਰੇ ਹੈਗੇ ਆ, ਪਰ ਵੱਡੇ ਕੰਮਾਂ ਨੂੰ ਪਹਿਲਾਂ ਤੁਸੀਂ ਟੱਚ ਕਰਕੇ ਤੁਹਾਡੀ ਨਿਗਾਹ 'ਚ ਆ। ਅਦਰ ਦੈਨ ਫੇਰ ਵੀ ਸਾਡੀ ਕਿਤੇ ਜਿਹੜੀ ਸ਼ਹਿਰ ਹੈ, ਜੇ ਅਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਜੋ ਵੀ ਯੋਗਦਾਨ ਪਾ ਸਕਦੇ ਹੋਵਾਂਗੇ, ਅਸੀਂ ਬਿਨਾਂ ਕਿਸੇ ਪਾਰਟੀ ਲੈਵਲ ਦੇ ਉੱਪਰ ਉੱਠ ਕੇ ਉਹ ਤੋਂ ਜਿਹੜੇ ਪਾਵਾਂਗੇ। ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਖੜੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ ਹੈਗੀ ਆ ਕਿ ਮੀਟਿੰਗ ਏਪੋਲੀਟੀਕਲ ਹੈ। ਮੈਨੂੰ ਲੱਗਦਾ ਸੀ ਕਿਤੇ ਕੋਈ ਪੋਲੀਟੀਕਲ ਟੱਚ ਨਾ ਹੋਵੇ। We were hesitant to attend this meeting. ਤੁਸੀਂ ਸਕੂਲ ਦੀ ਗੱਲ ਕੀਤੀ ਹੁਣੇ, ਫਾਈਨਲ ਸਟੇਜ ਹੈ, ਫੰਡਸ ਰਿਲੀਜ਼ ਹੋਣ ਵਾਲੇ ਆ। ਅਸੀਂ ਚਾਹੁੰਦੇ ਹਾਂ ਕਿ ਸਾਡਾ ਨੂਰ ਮਹਿਲ ਦਾ ਸਕੂਲ, ਇੱਕ ਤੁਹਾਡੀ ਸਕੀਮ ਹੈ ਪੰਜਾਬ ਗਵਰਨਮੈਂਟ ਦੀ ਸਕੂਲ ਆਫ ਐਮੀਨੈਂਸ, ਇਹਨੂੰ ਸਕੂਲ ਆਫ ਐਮੀਨੈਂਸ ਡਿਕਲੇਅਰ ਕੀਤਾ ਜਾਵੇ ਤਾਂ ਕਿ ਇਹਨੂੰ ਇੱਕ ਪੰਜਾਬ ਦਾ ਨੰਬਰ 1 ਸਕੂਲ ਬਣਾਇਆ ਜਾਵੇ। ਨੰਬਰ 2 ਤੇ ਹੈਲਥ ਡਿਪਾਰਟਮੈਂਟ ਦੀ ਗੱਲ ਹੈ। ਸਾਡੇ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਬਿਲਡਿੰਗਾਂ ਤਾਂ ਸਾਡੇ ਕੋਲ ਬਹੁਤ ਅੱਛੀਆਂ ਹੈਗੀਆਂ, ਪਰ ਪ੍ਰੋਬਲਮ ਆ ਜਾਂਦੀ ਸਟਾਫ ਦੀ। ਸੈਂਕਸ਼ਨ ਪੋਸਟ ਹੁੰਦੀਆਂ ਪੰਜ, ਡਾਕਟਰ ਅਵੇਲੇਬਲ ਹੁੰਦੇ ਦੋ। ਮੈਡਮ, ਤੁਹਾਡੇ ਨਕੋਦਰ ਵਿਧਾਨ ਸਭਾ ਹਲਕੇ 'ਚ ਦੋ ਹੋਮਿਓਪੈਥਿਕ ਡਿਸਪੈਂਸਰੀਆਂ ਹੈ, ਦੋਨਾਂ ਦੇ ਮੈਡੀਕਲ ਅਫਸਰ ਹੈ ਨਹੀਂ ਪਿਛਲੇ ਕਈ ਲੰਬੇ ਸਾਲ, ਕਾਫੀ ਦੇਰ ਤੋਂ। ਤੁਸੀਂ ਇਹ ਢਾਬ ਦੀ ਗੱਲ ਕੀਤੀ ਹੈ, ਇੱਥੇ ਬਹੁਤ ਪੁਰਾਣੀ ਡਰੇਨ ਚੱਲਦੀ ਹੁੰਦੀ ਸੀ ਜੀ। 88 ਦੇ ਵਿੱਚ ਫਲੱਡ ਆਏ ਨੂਰਮਹਿਲ ਦੇ ਵਿੱਚ, ਪਿੰਡਾਂ ਦਾ ਪਾਣੀ ਢਾਬ 'ਚ ਆਇਆ, ਢਾਬ ਤੋਂ ਬਾਅਦ ਡਰੇਨ 'ਚ ਗਿਆ। ਪਾਣੀ ਨੇ ਆਪਣਾ ਨੈਚੁਰਲ ਵੇ ਆਪਣੇ ਆਪ ਹੀ ਅਡਾਪਟ ਕਰ ਲੈਣਾ, ਲੇਕਿਨ ਅੱਜ ਰੈਵਨਿਊ ਰਿਕਾਰਡ ਦੇ ਵਿੱਚ ਉਹ ਡਰੇਨ ਹੈਗੀ ਹੈ, ਉੱਥੇ ਐਗਜ਼ਿਸਟ ਕਿਤੇ ਨਹੀਂ ਕਰ ਰਹੀ। ਨਗਰ ਕੌਂਸਲ ਦੇ ਵਿੱਚ ਆਹ ਜਿਹੜਾ ਡਿਸਪੋਜ਼ਲ ਆ ਸਾਡਾ ਘਰੇਲੂ ਵੇਸਟੇਜ ਜਿਹੜੀ ਹੈਗੀ ਹੈ, ਇਹ ਅੱਜ ਇੱਥੇ ਹੈਗਾ, ਪ੍ਰੈਸ਼ਰ ਪੈ ਜਾਂਦਾ, ਉੱਥੋਂ ਚੁੱਕ ਕੇ ਸਾਈਡ ਚੇਂਜ ਕਰ ਲੈਂਦੇ ਆ। ਇਹ ਬਾਗ ਦੇ ਪਾਸ, ਅੱਗੇ ਕੋਠੀ ਦੇ ਪਾਸ ਹੁੰਦਾ ਸੀ ਇੱਕ ਢੇਰ ਲੱਗਿਆ ਹੋਇਆ ਢੇਰ ਦਾ, ਉਹਨਾਂ ਨੇ ਪ੍ਰੈਸ਼ਰ ਪਵਾ ਕੇ ਹੁਣ ਬਾਗ ਦੇ ਮੂਹਰੇ ਆ ਗਿਆ। ਇਹ ਪਿੱਛੇ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਸੀਗਾ, ਜਯੰਤੀ ਸੀਗੀ, ਉਹ ਚੁਕਾ ਦਿੱਤਾ, ਅਗਲੇ ਦਿਨ ਫਿਰ ਢੇਰ ਲੱਗ ਗਿਆ ਉੱਥੇ ਮੈਡਮ। ਇਹ ਜੇ ਸਾਡੇ ਪੁਰਾਣੇ ਬੱਸ ਸਟੈਂਡ ਔਰ ਮੰਡੀ ਚੌਂਕ ਦੇ ਵਿੱਚ ਇੱਕ ਬੜੀ ਹਾਈਟ ਦੇ ਵਿੱਚ ਬੜੀ ਖੂਬਸੂਰਤ ਲਾਈਟਾਂ ਲੱਗੀਆਂ, ਉਹ ਜਿਹੜੀ ਖਰਾਬ ਹੋ ਜਾਂਦੀ ਹੈ, ਮੇਰਾ ਖਿਆਲ ਨਹੀਂ ਉਹ ਜਲਦੀ ਕਿਤੇ ਰਿਪੇਅਰ ਹੁੰਦੀ। ਇਹ ਨਗਰ ਕੌਂਸਲ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਬਸ ਇਹੀ ਮੇਰੀ ਰਿਕੁਐਸਟ ਹੈ ਤੁਹਾਡੇ ਤੋਂ। Thank you.
Thank you ਜੀ।
ਸ਼ਾਇਦ ਹੋਰ ਵੀ ਕਈ ਰਾਜਨੀਤਿਕ ਪਾਰਟੀਆਂ ਦੇ ਜਿੰਨੇ ਵੀ MLA ਜਾਂ MP ਰਹੇ ਹੈ, ਹਰ ਕੋਈ ਸੋਚ ਤਾਂ ਬਹੁਤ ਰੱਖਦੇ ਸੀ ਕਿ ਅਸੀਂ ਇਹ ਕਰਨਾ, ਇਹ ਕਰਨਾ, ਲੇਕਿਨ ਕਹਿੰਦੇ ਹੁੰਦੇ ਆ ਕਿ ਜੋ ਸੋਚਿਆ ਸੀ ਉਹ ਉੱਥੋਂ ਦਾ ਉੱਥੇ ਹੀ ਰਹਿ ਗਿਆ।
ਬੜੀ ਕੋਸ਼ਿਸ਼ ਦੇ ਬਾਵਜੂਦ ਵੀ ਐਮਪੀ ਸਾਡੇ ਮੈਡਮ ਚੌਧਰੀ ਜੀ ਹੁੰਦੇ ਸੀ, ਉਹਨਾਂ ਨੂੰ ਵੀ ਬਹੁਤ ਸਾਰੀਆਂ ਅਸੀਂ ਸਮੱਸਿਆਵਾਂ ਦੱਸਣੀਆਂ, ਅਟਵਾਲ ਜੀ ਹੁੰਦੇ ਸੀ MLA, ਉਹਨਾਂ ਨੂੰ ਦੱਸਣੀਆਂ ਅਸੀਂ, ਲੇਕਿਨ ਫਿਰ ਅਸੀਂ ਪਿੱਛੇ ਹੀ ਹਟ ਗਏ ਕਿ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਇੱਥੇ ਹਰ ਕੋਈ ਆਪਣੀ ਰੋਟੀਆਂ ਸੇਕ ਕੇ ਚਲੇ ਜਾਂਦੇ ਹੈ, ਸ਼ਹਿਰ ਦਾ ਜੋ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਜੇ ਤੁਸੀਂ ਸਾਰੇ ਅੱਜ ਸ਼ਹਿਰ ਵਾਸੀ ਚੰਗੇ ਜਿਹੜੇ ਸੋਚ ਰੱਖਣ ਵਾਲੇ ਹੈ, ਇਕੱਠੇ ਕੀਤੇ ਹੈ, ਤਾਂ ਹਰ ਇੱਕ ਨੇ ਆਪਣੀ ਆਪਣੀ ਰਾਏ ਵੀ ਦਿੱਤੀ ਹੈ। ਔਰ ਸਾਨੂੰ ਉਮੀਦ ਹੈ ਸਾਰਿਆਂ ਨੂੰ, ਮੈਂ ਸਾਰਿਆਂ ਵੱਲੋਂ ਹੀ ਕਹਿੰਦੀ ਹਾਂ, ਸਾਨੂੰ ਸਾਰਿਆਂ ਨੂੰ ਤੁਹਾਡੇ ਵੱਲੋਂ ਉਮੀਦ ਹੈ ਕਿ ਤੁਸੀਂ ਸਾਡੇ ਸ਼ਹਿਰ ਲਈ ਜੋ ਜੋ ਸਮੱਸਿਆਵਾਂ ਹੈਗੀਆਂ, ਇਹ ਪਹਿਲ ਦੇ ਆਧਾਰ 'ਤੇ ਕਰੋ। ਬਹੁਤ ਬਹੁਤ ਧੰਨਵਾਦ।
ਸਾਡੇ ਪਹਿਲਾ ਮੁੱਦਾ ਹੈਗਾ ਹਸਪੀਟਲ ਦਾ। ਹਸਪੀਟਲ 'ਚ ਸੰਨ 19 ਵਿੱਚ ਮੇਰੇ ਹਸਬੈਂਡ ਅਸ਼ੋਕ ਸੰਧੂ ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਡਾਕਟਰ ਪੂਰੇ ਕੀਤੇ ਸੀ, ਸਾਰੀ ਟੀਮ ਪੂਰੀ ਕੀਤੀ ਸੀ। ਮੈਨੂੰ ਤੁਹਾਡਾ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਪਹਿਲ ਦੇ ਆਧਾਰ 'ਤੇ ਪਹਿਲਾਂ ਟੀਮ ਪੂਰੀ ਕਰੋ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਹਾਇਤਾ ਮਿਲ ਸਕੇ। ਆਪਾਂ ਤੁਹਾਡੇ ਵਰਗੇ ਲੋਕ ਸਾਰੇ, ਆਪਾਂ ਵਰਗੇ ਲੋਕ ਸਾਰੇ ਗੱਡੀਆਂ 'ਚ ਲੈ ਕੇ ਜਲੰਧਰ ਜਾ ਸਕਦੇ ਹਾਂ, ਪਰ ਆਮ ਲੋਕ ਨਹੀਂ ਜਾ ਸਕਦੇ। ਆਪਾਂ ਥੋੜ੍ਹੇ ਜਦੋਂ 19 ਵਿੱਚ ਸ਼ੁਰੂ ਕੀਤਾ ਸੀਗਾ, ਆਪਾਂ ਦੇਖਿਆ ਸੀ ਕਿ ਲੇਡੀ ਜਿਹੜੀ ਆ ਹਸਪੀਟਲ ਵਿੱਚ ਰੋ ਰਹੀ ਸੀ ਬਹੁਤ ਚੰਗੀ ਤਰ੍ਹਾਂ। ਜਾ ਕੇ ਆਪਾਂ ਦੇਖਿਆ ਅੰਦਰ ਤੇ ਉਹਨੂੰ ਪੀੜਾਂ ਸੀਗੀਆਂ ਤੇ ਉਸ ਵੇਲੇ ਕੋਈ ਡਾਕਟਰ ਹਾਜ਼ਰ ਨਹੀਂ ਸੀਗਾ। ਆਪਾਂ ਆਪਣੀ ਗੱਡੀ ਕਰਵਾ ਕੇ ਉਹਨਾਂ ਨੂੰ ਨਕੋਦਰ ਛੱਡ ਕੇ ਆਂਦਾ ਕਿ ਇੱਥੇ ਡਾਕਟਰ ਨਾ ਹੋਣ ਕਰਕੇ ਬਹੁਤ ਇੱਦਾਂ ਦੇ ਕੇਸਿਸ ਆ ਜਿਹੜੇ ਕਿ ਬਹੁਤ ਕ੍ਰਿਟੀਕਲ ਹੋ ਜਾਂਦੇ ਆ ਤੇ ਦੂਰ ਲੈ ਕੇ ਜਾਣਾ ਪੈਂਦਾ। ਇੱਕ ਹੋਰ ਹੈਗਾ ਆ ਕਿ ਜਦੋਂ ਆਪਾਂ ਸਵੇਰ ਨੂੰ ਇੱਥੋਂ ਲੰਘਦੇ ਆ, ਉੱਥੇ ਇੰਨਾ ਰਸ਼ ਲੱਗਾ ਹੁੰਦਾ ਆ ਨਸ਼ੇ ਵਾਲਿਆਂ ਦਾ। ਇਹ ਬਹੁਤ ਹੈਗਾ, ਤੁਸੀਂ ਪਹਿਲ ਦੇ ਆਧਾਰ 'ਤੇ ਉੱਥੋਂ ਨਸ਼ੇ ਵਾਲਿਆਂ ਦਾ ਮੁੱਦਾ ਹਟਾਓ ਜੀ, ਕਿਉਂਕਿ ਜਿਹੜਾ ਆਪਾਂ ਲੰਘਦੇ ਹਾਂ, ਸਕੂਲ ਦੇ ਬੱਚੀਆਂ ਜਾਂਦੀਆਂ ਆ, ਇੰਨਾ ਰਸ਼ ਹੁੰਦਾ ਉੱਥੇ ਕਿ ਲੰਘਣਾ ਮੁਸ਼ਕਲ ਹੋ ਜਾਂਦਾ। ਸਾਈਕਲ ਵਾਲੇ ਨੂੰ, ਸਕੂਟਰ ਵਾਲੇ ਨੂੰ, ਗੱਡੀਆਂ ਵਾਲੇ ਨੂੰ ਇੰਨਾ ਲੰਘਣਾ ਉੱਥੇ ਮੁਸ਼ਕਲ ਹੋ ਜਾਂਦਾ।